ਨਹੀਂ ਰੀਸਾਂ, ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਇਹ ਸ਼ਾਨ ਕੁੜੇ। ਉਧਰ ਸ਼ਹਿਜ਼ਾਦੇ ਦੀ ਕਬੱਡੀ ਪਈ ਹੋਈ। ਆਓ ਜਲੰਧਰੀਆ ਪਾ ਰਿਹਾ ਕਬੱਡੀ, ਜਿੱਥੋਂ ਦਾ ਦੇ ਬੱਟੇ ਵਾਲਾ ਹੈ ਔਰ ਜਿੱਥੋਂ ਦਾ ਸੰਦੀਪ ਔਰ ਲੱਲੀਆਂ ਵਾਲਾ ਬੜਾ ਮਸ਼ਹੂਰ ਹੋਇਆ ਹੈ ਔਰ ਜਿੱਥੋਂ ਦਾ ਕਿੰਦੂ ਕਹਿੰਦੇ ਹੁੰਦੇ ਰਮੀਦੀ ਵਾਲਾ ਸਰਬਣ ਬੱਲ। ਆਓ ਦਿਖਦਾ ਵੀ ਸਾਹਮਣੇ ਉਹ ਕਪੂਰਥਲੇ 'ਚ ਪੈਂਦਾ, ਪਰ ਆਹ ਨੌਜਵਾਨ, ਵਾਹ, ਖੇਡ ਬੜੀ ਪਿਆਰੀ ਹੈ। ਸ਼ਹਿਜ਼ਾਦ ਬਈ ਤੇਰੀ ਖੇਡ ਬੜੀ ਪਿਆਰੀ ਹੈ। ਦੇਖੋ ਸਾਹਮਣੇ ਆਹ ਲਿਸ਼ ਲਿਸ਼ ਕਰ
ਵਾਧਾ ਕਰਦਾ ਹੋਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਗੈਰੀ ਗਿੱਲ ਜੀ ਦਾ, ਨੀਲਾ ਧਾਲੀਵਾਲ, ਸਵਰਨ ਸਿੱਧੂ ਜੀ, ਗੁਰਪ੍ਰੀਤ ਮਾਨੂ ਸੰਧੂਆ।
ਆਹ ਕੀ ਹੋ ਗਿਆ? ਓਏ ਆਹ ਲਖਿਆ, ਆਹ ਕੀ ਹੋ ਗਿਆ? ਓਏ ਆਹ ਕਹਿੰਦੇ ਹੁੰਦੇ ਲਾਹੌਰ ਤੋਂ ਲੰਡਨ ਕਿੱਦੇ ਪਹੁੰਚ ਗਏ, LHR Lahore, LHR Heathrow ਹੀ ਪਹੁੰਚ ਗਏ ਆ। ਦੇਖੋ ਕਿੱਥੋਂ ਕੀ ਗੱਲ ਬਣ ਗਈ ਹੈ। ਬਈ ਕਹਿੰਦੇ ਹੁੰਦੇ ਐ ਮੁੰਡੇ ਨੇ ਇਹ ਪਹਿਲੀ ਵਾਰ ਦੇਖੀ ਹੈ। ਬਈ ਵਾਹ ਵੀ ਫਰਿਆਦ, ਕਿੱਡੀ ਜਾਨ ਹੈ ਤੇਰੇ ਡੋਲੇ ਦੇ ਵਿੱਚ, ਬਾਹਾਂ ਦੇ ਵਿੱਚ। ਆਹ ਦੇਖ ਸਾਹਮਣੇ, ਆ ਉਧਰ ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਆਹ ਦੇਖੋ ਸਾਹਮਣੇ ਉਧਰ ਮੁਨਸ਼ੀ ਫਰਿਆਦ, ਇੱਧਰ ਪਟਵਾਰੀ ਸਾਡਾ ਸਹੋਤਾ ਸਾਹਿਬ। ਫੋਨ ਸੁਣ ਲਓ ਤੇ ਦੇਖੋ ਉਧਰਲੇ ਪਾਸੇ।
ਸ਼ਕਰਪੁਰੀਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ਹਿਜ਼ਾਦ ਖੇਡ ਕਬੱਡੀ ਦਾ ਆਜ਼ਾਦ ਪੰਜਾਬ ਕੇਸਰੀ ਜੈਸ ਔਜਲੇ ਹੋਣਾਂ ਵੱਲੋਂ। ਇੱਧਰ ਦੇਖਾਂਗੇ ਦੂਜੇ ਪਾਸੇ ਸ਼ੀਲੂ ਹਰਿਆਣੇ ਵਾਲਾ। ਵਾਹ ਸੋਹਣਿਆ, ਨਹੀਂ ਰੀਸਾਂ ਤੇਰੀਆਂ। ਇਹ ਆ ਬਾਹੂ ਅਕਬਰਪੁਰ ਵਾਲਾ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਲਈ ਰਾਜੇ ਸੰਘਣਾ ਟੀਮ ਅਵਤਾਰ ਢੇਸੀ, AK landscaping ਵਾਲਿਆਂ ਦਾ ਇੱਕ ਅੰਕ ਦਾ ਵਾਧਾ ਇਸ ਸਮੇਂ ਕਰਦਾ ਹੋਇਆ। ਜੈਸ ਔਜਲਾ ਜੀ ਸੂਰਜ ਬਿਲਡਰ ਦਾ ਵੱਡਾ ਨਾਮ ਆ, ਨਾਲ ਭੋਲਾ ਸੰਧੂ ਜੀ। ਲਓ ਇਸ ਸਮੇਂ ਸ਼ਾਜੀ ਦੀ ਪਈ ਕਬੱਡੀ ਤੇ ਹੁਣ ਵੇਖਾਂਗੇ ਸ਼ੀਲੂ ਇੱਕ ਵਾਰੀ ਫੇਰ ਕੋਸ਼ਿਸ਼, ਸ਼ੀਲੂ ਤੇ ਸ਼ਾਜੀ, ਕਬੱਡੀ, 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 ਕਬੱਡੀ। ਓ ਵਾਹ ਸੋਹਣਿਆ, ਨਹੀਂ ਰੀਸਾਂ ਸ਼ਾਜੀ, ਨਹੀਂ ਰੀਸਾਂ ਤੇਰੀਆਂ। ਬਹੁਤ ਸੋਹਣਾ ਪੁਆਇੰਟ ਪੂਰੀ ਦੀ ਅਗਲੀ ਕਬੱਡੀ।
ਸਾਜੀ ਸਾਜੀ ਹੋ ਗਏ ਸੋਹਣਿਆ।